ਗੁਰੂ ਪਿਆਰੀ ਸਾਧ ਸੰਗਤ ਜੀ, ਜਿਵੇਂ ਜਿਹੜੀ ਕੱਲੀ ਗਾਰੇ ਦੀ ਕੰਧ ਹੁੰਦੀ ਆ ਨਾ, ਉਹਦੀ ਕੋਈ ਗਰੰਟੀ ਨਹੀਂ ਹੁੰਦੀ ਵੀ ਕਿੰਨਾ ਚਿਰ ਖੜੀ ਰਹੂਗੀ। ਇਸੇ ਤਰ੍ਹਾਂ ਕੱਚੀ ਕੰਧ ਨੇ ਜਿਵੇਂ ਗਿਰਨਾ ਹੀ ਹੁੰਦਾ, ਉਸੇ ਤਰ੍ਹਾਂ ਜਿਹੜਾ ਫੁਕਰੀਆਂ ਮਾਰੇ ਇਨਸਾਨ ਆਪਣੇ ਜੀਵਨ ਦੇ ਵਿੱਚ, ਰੱਬ ਨੂੰ ਟੱਬ ਦੱਸੇ, ਹੋਰਾਂ ਨੂੰ ਆਈਂ ਸਮਝੇ, ਉਹਦੇ ਜੀਵਨ ਦਾ ਕੋਈ ਮਨੋਰਥ ਨਹੀਂ ਹੁੰਦਾ। ਉਹਦਾ ਸਮਝ ਲਓ ਬਸ ਉਹਨੂੰ ਇੱਕ ਤਰ੍ਹਾਂ ਦਾ ਤਰਸ ਖਾ ਕੇ ਛੱਡ ਦੇਣਾ ਚਾਹੀਦਾ। ਗੁਰੂ ਮਹਾਰਾਜ ਜੀ ਦਾ ਗੁਰਬਾਣੀ 'ਚ ਫਰਮਾਨ ਕਰਦੇ ਨੇ, ਕੱਚੀ ਕੰਧ ਕੱਚਾ ਵਿੱਚ ਰਾਜ, ਮੱਤ ਲੂਣੀ ਫਿੱਕਾ ਸਾਦ। ਜਿਸ ਤਰ੍ਹਾਂ ਫਿੱਕਾ ਸਵਾਦ ਦਾ ਭੋਜਨ ਹੁੰਦਾ, ਜਿਹਦਾ ਕੋਈ ਹੈ ਨਾ ਸਮਝ ਲਓ ਟੇਸਟ ਨਹੀਂ ਹੁੰਦਾ, ਉਸੇ ਤਰ੍ਹਾਂ ਜਿਵੇਂ ਕੰਧ ਇੱਕ ਕੱਚੀ ਜਿਹਨੇ ਇੱਕ ਦਿਨ ਗਿਰ ਹੀ ਜਾਣਾ, ਮਤਲਬ ਜਿਹਦਾ ਵਜੂਦ ਹੀ ਨਹੀਂ ਕੋਈ। ਇਸ ਤਰ੍ਹਾਂ ਕਈ ਇਨਸਾਨ ਜੀਵਨ ਵਿੱਚ ਏਦਾਂ ਹੁੰਦੇ ਨੇ, ਜੀਵਨ ਦੇ ਮਨੋਰਥ ਨੂੰ ਨਹੀਂ ਸਮਝਦੇ, ਬਸ ਫੁਕਰੀਆਂ ਮਾਰ ਕੇ ਸੰਸਾਰ ਤੋਂ ਸੰਸਾਰ ਤੋਂ ਚਲੇ ਜਾਂਦੇ ਨੇ, ਨਾ ਕੁਝ ਚੰਗੀ ਭਲਾਈ ਖੱਟਦੇ ਨੇ ਤੇ ਨਾ ਹੀ ਆਪਣੇ ਜੀਵਨ ਦੇ ਮਨੋਰਥ ਨੂੰ ਸਮਝਦੇ ਨੇ।